ਮੈਂ ਵਧਾਈ ਦਿੰਦਾ ਮੇਰੇ ਛੋਟੇ ਵੀਰ ਨਵਾਂ ਬਾਜਵਾ ਜੀ ਨੂੰ ਸੰਦਰਜੀ ਨੂੰ ਤੇ ਸਾਰੇ ਕਲਾਕਾਰਾਂ ਨੂੰ ਤੇ ਸਾਡੇ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਜਿਵੇਂ ਬੀ ਐਨ ਜੀ ਨੇ ਗੱਲ ਕਹੀ ਹੈ ਕਿ ਨਵੇਂ ਕਲਾ ਕਲਾਕਾਰਾਂ ਨੂੰ ਮੌਕਾ ਦੇ ਰਹੇ ਨੇ ਬਾਜਵਾ ਸਾਹਿਬ ਇਹ ਸਭ ਤੋਂ ਵਧੀਆ ਗੱਲ ਹੈ ਸਾਨੂੰ ਵੀ ਲੱਗਦਾ ਹੁੰਦਾ ਕਿ ਸਾਡੇ ਨਾਲ ਜਿਹੜੇ ਕੋਈ ਨਵੇਂ ਚਿਹਰੇ ਕੰਮ ਕਰਨ ਤਾਂ ਹੋਰ ਜ਼ਿਆਦਾ ਵਧੀਆ ਹੈ ਨਵਾਂ ਟੈਲੈਂਟ ਆਊਗਾ ਤਾਂ ਇੰਡਸਟਰੀ ਹੋਰ ਵਧੂ ਫੁੱਲੂਗੀ ਤੋ ਕਿ ਹਮੇਸ਼ਾ ਪੁਰਾਣਿਆਂ ਦੇ ਵਿੱਚ ਨਵੇਂ ਆਦੇ ਵੀ ਆਉਣਾ ਹੁੰਦਾ ਸੋ ਸਭ ਤੋਂ ਵਧੀਆ ਗੱਲ ਹੈ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਜਿੰਨੀਆਂ ਵੀ ਮੈਂ ਫਿਲਮਾਂ ਕਰਦਾ ਮੇਰੇ ਨਾਲ ਘੱਟੋ ਘੱਟ 5-7 ਕਲਾਕਾਰ ਜ਼ਰੂਰ ਨਵੇਂ ਹੁੰਦੇ ਆ ਸੋ ਇਹ ਬਹੁਤ ਵੱਡੀ ਗੱਲ ਹੈ ਔਰ ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ ਉਹਨਾਂ ਨੂੰ ਇਹ ਮੌਕਾ ਦੇਣਗੇ ਇਹ ਬਹੁਤ ਚੰਗੀ ਸੋਚ ਹੈ ਔਰ ਨਵ ਬਾਜਵਾ ਜੀ ਬਹੁਤ ਹੀ ਵਧੀਆ ਪ੍ਰੋਡਿਊਸਰ ਬਹੁਤ ਹੀ ਵਧੀਆ ਡਾਇਰੈਕਟਰ ਰਾਈਟਰ ਮੇਕਰ ਤੇ ਸਭ ਤੋਂ ਵਧੀਆ ਗੱਲ ਹੈ ਇਨਸਾਨ ਬਹੁਤ ਵਧੀਆ ਨੇ ਇਹਨਾਂ ਦਾ ਸਾਰੇ ਜਿੰਨੇ ਵੀ ਕਲਾਕਾਰ ਜਿੰਨੇ ਵੀ ਇਹਨਾਂ ਨਾਲ ਕੰਮ ਕਰ ਲਿਆ ਤਾਂ ਮੇਰਾ ਖਿਆਲ ਹੈ ਉਹ ਵਾਰ-ਵਾਰ ਇਹਨਾਂ ਨਾਲ ਕੰਮ ਕਰਦਾ ਉਹ ਇਸੇ ਗੱਲ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕਿਸੇ ਵੀ ਕੋਈ ਬੰਦੇ ਨੂੰ ਕੋਈ ਰਿਪੀਟ ਕਰਦਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਸੋ ਸਾਨੂੰ ਵੀ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਨਾ ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਸਾਰੇ ਨਵੇਂ ਕਲਾਕਾਰਾਂ ਨੂੰ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਬਾਜਵਾ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਮੈਂ ਵਧਾਈ ਦੇਣਾ ਮੇਰੇ ਛੋਟੇ ਵੀਰ ਨਵਾਂ ਬਾਜਵਾ ਜੀ ਨੂੰ ਸੰਦਰਜੀ ਨੂੰ ਤੇ ਸਾਰੇ ਕਲਾਕਾਰਾਂ ਨੂੰ ਤੇ ਸਾਡੇ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਜਿਵੇਂ ਬੀ ਐਨ ਜੀ ਨੇ ਗੱਲ ਕਹੀ ਹੈ ਕਿ ਨਵੇਂ ਕਲਾ ਕਲਾਕਾਰਾਂ ਨੂੰ ਮੌਕਾ ਦੇ ਰਹੇ ਨੇ ਬਾਜਵਾ ਸਾਹਿਬ ਇਹ ਸਭ ਤੋਂ ਵਧੀਆ ਗੱਲ ਹੈ ਸਾਨੂੰ ਵੀ ਲੱਗਦਾ ਹੁੰਦਾ ਕਿ ਸਾਡੇ ਨਾਲ ਜਿਹੜੇ ਕੋਈ ਨਵੇਂ ਚਿਹਰੇ ਕੰਮ ਕਰਨ ਤਾਂ ਹੋਰ ਜ਼ਿਆਦਾ ਵਧੀਆ ਹੈ ਨਵਾਂ ਟੈਲੈਂਟ ਆਊਗਾ ਤਾਂ ਇੰਡਸਟਰੀ ਹੋਰ ਵਧੂ ਫਲੂਗੀ ਤਾਂ ਕਿ ਹਮੇਸ਼ਾ ਪੁਰਾਣਿਆਂ ਦੇ ਨਾਲ ਨਵੇਂਆਂ ਦੇ ਵੀ ਆਉਣਾ ਹੁੰਦਾ ਸੋ ਸਭ ਤੋਂ ਵਧੀਆ ਗੱਲ ਹੈ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਜਿੰਨੀਆਂ ਵੀ ਮੈਂ ਫਿਲਮਾਂ ਕਰਦਾ ਮੇਰੇ ਨਾਲ ਘੱਟੋ ਘੱਟ 5-7 ਕਲਾਕਾਰ ਜ਼ਰੂਰ ਨਵੇਂ ਆਉਂਦੇ ਆ ਸੋ ਇਹ ਬਹੁਤ ਵੱਡੀ ਗੱਲ ਹੈ ਔਰ ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ ਉਹਨਾਂ ਨੂੰ ਇਹ ਮੌਕਾ ਦੇਣਗੇ ਇਹ ਬਹੁਤ ਚੰਗੀ ਸੋਚ ਹੈ ਔਰ ਨਵ ਬਾਜਵਾ ਜੀ ਬਹੁਤ ਹੀ ਵਧੀਆ ਪ੍ਰੋਡਿਊਸਰ ਬਹੁਤ ਹੀ ਵਧੀਆ ਡਾਇਰੈਕਟਰ ਰਾਈਟਰ ਮੇਕਰ ਤੇ ਸਭ ਤੋਂ ਵਧੀਆ ਗੱਲ ਹੈ ਇਨਸਾਨ ਬਹੁਤ ਵਧੀਆ ਨੇ ਇਹਨਾਂ ਦਾ ਸਾਰੇ ਜਿੰਨੇ ਵੀ ਕਲਾਕਾਰ ਜਿੰਨੇ ਵੀ ਇਹਨਾਂ ਨਾਲ ਕੰਮ ਕਰ ਲਿਆ ਤਾਂ ਮੇਰਾ ਖਿਆਲ ਹੈ ਉਹ ਵਾਰ-ਵਾਰ ਇਹਨਾਂ ਨਾਲ ਕੰਮ ਕਰਦਾ ਉਹ ਇਸੇ ਗੱਲ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕਿਸੇ ਵੀ ਕੋਈ ਬੰਦੇ ਨੂੰ ਕੋਈ ਰਿਪੀਟ ਕਰਦਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਸੋ ਸਾਨੂੰ ਵੀ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਨਾ ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਸਾਰੇ ਨਵੇਂ ਕਲਾਕਾਰਾਂ ਨੂੰ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਬਾਜਵਾ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕੀ ਆਵਾਜ਼ ਹੈ ਭਾਜੀ ਥੈਂਕ ਯੂ ਸੋ ਮਚ ਐਓ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ